ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਠੀਕ ਹੈ ਬਾਈ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ।
ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 95014 ਬਈ 33579।
ਠੀਕ ਹੈ ਬਾਈ।
ਹਾਂ ਬਈ।
ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ ਟੌਪ ਬਰੀਡ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 7 ਕੁ ਮਹੀਨਿਆਂ ਦਾ ਬੱਚਾ ਹੈਗਾ।
ਓਕੇ।
ਤੇ ਦੰਦੋਂ ਖੀਰੀ ਆ, ਚਾਰ ਹੀ ਥਣ ਹੈਗੇ।
ਓਕੇ।
ਤੇ ਬਾਕੀ ਡਾਕਟਰ ਵੱਛੀ ਦੀ ਕੁਆਲਿਟੀ ਚੈੱਕ ਕਰਾ ਦੇ ਫੇਸ ਦੀ।
ਕਿਆ ਬਾਤ ਆ ਹਨਾ, ਬਰੀਡ ਫੁੱਲ ਆ ਬੱਚੇ ਦੀ।
ਜਮਾ ਡਾਕਟਰ ਟੌਪ ਆ ਗਈ ਹੁਣ ਵੱਛੀ।
ਬੋਦੀ ਬਾਦੀ ਪੂਰੀ ਚੰਗੀ, ਕੰਨ ਕੁੰਨ। ਤੇ ਕਿਹੜੇ ਸੀਮਨ ਦੀ ਆ, ਪਤਾ ਕੁਛ?
ਸੀਮਨ ਡਿਟੇਲ ਡਾਕਟਰ ਸਾਰੀ ਹੈਗੀ। ਆਪਾਂ ਕਿਹੜਾ ਬੰਦਾ ਲਊਗਾ, ਉਹਨੂੰ ਆਪਾਂ ਦੱਸ ਦੇਣੀ ਹੈਗੀ।
ਠੀਕ ਆ ਬਾਈ।
ਬਾਕੀ ਡਾਕਟਰ ਫੇਸ ਦੀ ਕੁਆਲਿਟੀ ਦੇਖ, ਬੋਦੀ ਬਾਦੀ ਵੱਛੀ ਦੇ। ਤੇ ਬਾਕੀ ਡਾਕਟਰ ਤਾਹਾਂ ਤੋਂ ਸਟ੍ਰੇਟ ਦੇਖ ਕਿੰਨੀ ਆ।
ਸਹੀ ਗੱਲ ਆ ਬਾਈ।
ਕਿਸੇ ਪਾਸੇ ਢੂਈ ਚੱਕਵੀਂ ਨਹੀਂ। ਬਾਕੀ ਪੈਰਾਂ ਪੂਰਾਂ ਹੀ ਡਾਕਟਰ।
ਬਾਹਲੀ ਪਲੀ ਵੀ ਆ ਨਾ ਵੱਛੀ।
ਪਲੀ ਦੇ ਡਾਕਟਰ, ਕੁਆਲਿਟੀ ਕਬੂਲਟੀ ਕਿੰਨੀ ਆ।
ਕਿਆ ਬਾਤ।
ਆਤਰਾ ਹੀ ਨਹੀਂ ਕਿਸੇ ਪਾਸੋਂ ਵੱਛੀ।
ਸਹੀ ਗੱਲ ਆ। ਪੁੜਾ ਦਿਖਾ ਦੇ ਬਾਈ ਪਿੱਛੇ ਤੋਂ, ਕਿੰਨੀ ਗੋਲ ਗੋਲ ਪਈ ਹੈਗੀ।
ਦੇ ਡਾਕਟਰ, ਇਹ ਤੋਂ ਵਜਨ ਵੁਜਨ ਵੱਛੀ ਦਾ। ਆਹ ਚੀਜ਼ਾਂ ਦੇ ਡਾਕਟਰ ਕਿੰਨੀਆਂ ਚੌੜੀਆਂ ਵੱਛੀ ਦੀਆਂ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ
ਬਰੀਡ ਤੇ ਝੋਲੀ ਕਿਵੇਂ ਆ?
ਝੋਲੀ ਡਾਕਟਰ ਥਣ ਵੀ ਚਾਰ ਆ, ਦੇ ਝੋਲੀ ਦੇ ਕਿੰਨੀ ਚੰਗੀ ਆ।
ਕਿਆ ਬਾਤ ਆ।
ਨੇ ਰੁੱਗ ਝੋਲੀ ਆ ਡਾਕਟਰ ਹੁਣੇ। ਦੇ ਚਾਰ ਹੀ ਥਣ ਹੋਣਗੇ ਨਿਖੜਵੇਂ।
ਸਹੀ ਗੱਲ ਆ। ਇੱਧਰ ਨੂੰ ਕਰ ਮਾੜਾ ਜਿਹਾ, ਪੁੜਾ ਦਿਖਾਈਏ ਬਈ ਵੱਛੀ ਦਾ। ਪਿੱਛੇ ਤੋਂ ਦੇਖ ਕਿਵੇਂ ਗੋਲ ਗੋਲ ਪਈ ਆ, ਪ੍ਰਿੰਟ।
ਦੇ ਬਾਕੀ ਡਾਕਟਰ ਗੋਲ ਦੇਖ, ਕੋਈ ਆ ਲੱਤਾਂ ਨਹੀਂ ਭਿੜਨੀਆਂ। ਦੇ ਚੜਾਈ ਚੜੂਈ ਡਾਕਟਰ ਲੱਤਾਂ ਦੀ।
ਸਹੀ ਗੱਲ।
ਤੇ ਆਹ ਚੀਜ਼ਾਂ ਦੀ ਚੜਾਈ ਦੇਖ ਡਾਕਟਰ ਕਿੰਨੀ ਆ ਹੁਣੇ ਬੱਚੇ ਦੀ। ਬਾਕੀ ਪਿੱਛੋਂ ਡਾਕਟਰ ਗੋਲ ਪਈ ਆ ਜਮਾ।
ਗੋਲ ਪਈ ਆ ਬਾਈ। ਕਿੰਨਾ ਰਿਕਾਰਡ ਸੀ ਇਹਦੀ ਮਾਂ ਦਾ ਵੀਰੇ?
ਇਹ ਡਾਕਟਰ ਮੰਨ ਕਿੱਥੋਂ ਆਪਾਂ ਲਈ ਆ, ਕੋਈ ਯਕੀਨ ਬੰਦਾ ਮੰਨੇ, ਨਹੀਂ ਮੰਨਣਾ ਨਾ ਮੰਨੇ। 40 ਪਲੱਸ ਦੱਸਿਆ ਹੋਇਆ ਇਹਦੀ ਮਾਂ ਦਾ ਰਿਕਾਰਡ, ਕਿੱਥੋਂ ਆਪਾਂ ਵੱਛੀ ਲਈ ਹੈਗੀ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਬੱਚੇ ਦੀ ਕੁਆਲਿਟੀ ਦੱਸਦੀ ਹੈਗੀ।
ਸਹੀ ਗੱਲ ਆ।
ਪਿੱਛੋਂ ਡਾਕਟਰ ਚੜਾਈ ਚੜੂਈ ਦੇਖ ਕਿੰਨੀ ਹੈਗੀ। ਪਿੱਠ ਪੁੜੇ ਦੀ ਡੱਬ ਡੇਣ। ਬਾਕੀ ਡਾਕਟਰ ਇਹਦੇ ਲੂਈ ਦੇ, ਦੁੱਧ ਲੂਈ ਫਿਰਦੀ ਆ ਵੱਛੀ ਦੀ।
ਸਹੀ ਗੱਲ ਆ ਬਾਈ। ਬਾਕੀ ਪ੍ਰਿੰਟ ਹੀ ਬਾਹਲਾ ਚੰਗਾ ਵੱਛੀ ਦਾ ਯਾਰ।
ਬਾਕੀ ਡਾਕਟਰ ਪ੍ਰਿੰਟ ਤੇ ਆ ਫੇਸ ਦੀ ਕੁਆਲਿਟੀ ਨਹੀਂ ਮਿਲਦੀ ਕਿਹੜੀ ਵੱਛੀ ਨੂੰ ਲੱਗੀ ਆ, ਖੜਨੀ ਦੇ।
ਖੜਨੀ ਚੈੱਕ ਕਰ ਵੱਛੀ ਦੀ ਕਿੰਨੀ ਕਿੰਨੀ।
ਐ ਨੁਕਰੀ ਘੋੜੀ ਵਾਂਗੂ ਖੜਦੀ ਆ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ।
ਦੇ।
ਫੁੱਲ ਬਰੀਡ, ਜਿੰਨੀ ਸਲਾਹਿਤਾ ਕਰ ਲਾ ਉਨੀ ਥੋੜੀ ਆ ਕਿ ਨਹੀਂ ਬਾਈ?
ਬਰੀਡ ਕਿੰਨੇ ਡਾਕਟਰ, ਆਤਰਾ ਹੀ ਨਹੀਂ ਵੱਛੀ।
ਸਹੀ ਗੱਲ ਆ ਬਾਈ।
ਦੇ ਰੱਸੇ ਡਾਕਟਰ ਦੋਨੇ ਵੱਛੀਆਂ ਹੀ ਤੁਰਦੀਆਂ ਹੀ ਨਹੀਂ।
ਵੱਛੀਆਂ ਬਾਈ ਟਾਮੀਆਂ ਟੱਲੀਆਂ ਹੀ ਲੈਂਦਾ। ਪਹਿਲਾਂ ਹੀ ਬਾਈ ਕਹਿੰਦਾ ਮੈਨੂੰ ਚੰਗੀਆਂ ਲੱਗੀਆਂ, ਜਿਹੜਾ ਜੋੜਾ।
ਉਹ ਡਾਕਟਰ ਆਪਾਂ ਜੋੜਾ ਲਿਆ ਸੀਗਾ, 10 ਮਿੰਟਾਂ 'ਚ ਜੋੜਾ ਵਿਕ ਗਿਆ ਆਪਣਾ।
ਤੇ ਭਾਅ ਬਾਈ ਦਾ ਇੰਨਾ ਜਾਇਜ਼ ਹੁੰਦਾ, ਮੈਂ ਕਹਿੰਦਾ ਛੱਡ ਗੱਲਾਂ ਕਿ ਨਹੀਂ?
ਆਹ ਡਾਕਟਰ ਬੱਚਾ ਕਿ ਚੰਗੇ ਬੰਦੇ ਕੋਲੇ ਹੋਵੇ, ਆਹ ਮੁੱਲ ਬਹੁਤ ਕਰੂ ਬੱਚੇ ਦਾ। ਬਾਕੀ ਰੱਸੇ ਦੇ ਖੇ ਤੁਰਦੀ ਨਹੀਂ ਜੀ ਵੱਛੀ।
ਸਹੀ ਗੱਲ ਆ ਬਾਈ।
ਕਿਆ ਬਾਤ ਆ ਬਾਈ।
ਦੇਖ ਡਾਕਟਰ ਇੱਥੋਂ ਬਾਕੀ ਕੁਆਲਿਟੀ ਬੱਚੇ ਦੀ। ਦੇ ਫੇਸ ਕੁਆਲਿਟੀ।
ਮੁੱਲ ਤਾਂ ਜਾਇਜ਼ ਹੋ।
ਮੁੱਲ ਡਾਕਟਰ ਜਮਾ ਜਾਇਜ਼ ਕਰਨਾ, ਮੁੱਲ ਨਹੀਂ ਬਾਹਲਾ ਕਰਨਾ। ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ, ਕੰਨਾਂ ਕੁੰਨਾਂ ਡਾਕਟਰ ਮੂੰਹ ਮੱਥੇ ਦੀ ਸਿਰੇ ਆ ਡਾਕਟਰ ਵੱਛੀ ਜਮਾ।
ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ।
ਬਾਕੀ ਮਸਤੀ ਕਰਦੀ ਆ ਡਾਕਟਰ ਪੂਰੀ।
ਹਾਂ, ਬਹੁਤ ਚੰਗਾ ਬੱਚਾ ਯਾਰ, ਉੱਤੋਂ ਪੱਧਰ ਪ੍ਰਿੰਟ।
ਕਿਹੜਾ ਡਾਕਟਰ ਬੰਦਾ ਲੈ ਗਿਆ, ਬਰੀਡ ਤਿਆਰ ਕਰ ਦੂਗਾ, ਚੰਗੇ ਸੀਮਨ ਲਾਉਣੇ ਉਹਨੂੰ ਵੱਛੀ ਦੇ।
ਸਹੀ ਗੱਲ ਆ ਬਾਈ। ਇਹ ਰਿਕਾਰਡ ਬਾਈ ਕਹਿੰਦਾ ਪ੍ਰੋਪਰ ਸੀਮਨ ਦਾ ਵੀ ਸਾਰਾ ਮਿਲ ਜੂਗਾ, ਕੋਈ ਚੱਕਰ ਹੀ ਨਹੀਂ।
ਐ ਡਾਕਟਰ ਦੇਖ ਲੈ ਕਿਵੇਂ ਮਰਜ਼ੀ ਲਿਆ ਕੇ ਖੜਾ ਦੇ, ਵੱਛੀ ਦੀ ਕੁਆਲਿਟੀ ਬਾਹਲੀ ਨਜਾਇਜ਼ ਹੈਗੀ, ਦੇ ਖੜਨੀ ਖੁੜਨੀ ਵੱਛੀ ਦੀ।
ਖੜਨੀ ਚੈੱਕ ਕਰ ਕਿ ਨਹੀਂ?
ਹਾਂ ਡਾਕਟਰ।
ਇੱਕ ਨੰਬਰ ਬੱਚਾ ਬਾਈ, ਓਕੇ ਆ। ਅੱਗੇ ਆ ਗਈ 2 ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ 11 ਮਹੀਨਿਆਂ ਦੀ ਵੱਛੀ ਹੈਗੀ।
ਓਕੇ।
ਤੇ ਦੰਦੋਂ ਓਰੀਜਨਲ ਖੀਰੀ ਆ ਜਮਾਂ।
ਓਕੇ।
ਮੈਂ ਡਾਕਟਰ ਉਹ ਕੱਦ ਵਜਨ ਦੇਖ ਕੇ ਆਇਆ, ਕੋਈ ਦੰਦੋਂ ਨਾ ਹੋਵੇ ਦੁੰਗੀ ਦਾਗੀ ਹੋਵੇ।
ਸਹੀ ਹੈ।
ਲੈ ਦੰਦ ਹੀ ਚੈੱਕ ਕਰਾ ਡਾਕਟਰ ਵੱਛੀ।
ਦੇਖੋ ਲੈ।
ਵੱਛੀ ਕੋਈ ਵਿਰਲ ਵੀ ਨਹੀਂ ਪਾਈ ਡਾਕਟਰ।
ਜਮਾ ਖੀਰੀ ਆ ਬਾਈ।
ਇੱਕ ਆ ਡਾਕਟਰ ਹੀਟ ਚ ਆ ਕੇ ਹਟ ਗਈ।
ਓਕੇ।
ਉਹਨੇ ਦੱਸਿਆ ਹੈਗਾ। ਤੇ ਐਤਕੀ ਡਾਕਟਰ ਹੀਟ ਤੇ ਆ ਗਈ, ਭਾਵੇਂ ਪਹਿਲੀ ਦੀ ਟੀਕਾ ਭਰਾ ਦੇ ਬੰਦਾ, ਇਹਦੇ ਰਹਿਣਾ ਹੈਗਾ ਵੱਛੀ ਨੇ।
ਬਾਈ ਕੱਦ ਹੀ ਬਾਹਲਾ ਯਾਰ ਵੱਛੀ ਦਾ ਹਨਾ।
ਕੱਦ ਵਜਨ ਦੇ ਡਾਕਟਰ। ਦੇ ਲੰਬੀ ਲੰਬੀ ਵੱਛੀ।
ਸਹੀ ਗੱਲ।
ਫੇਸ ਕੁਆਲਿਟੀ ਡਾਕਟਰ ਇਹਦੀ ਵੀ ਦੇਖ।
ਚਮਕ ਚਮਕ ਪੂਰੀ ਹੈ ਨਾ ਵੱਛੀ ਦੀ।
ਚਮਕ ਚਮਕ ਨਹੀਂ ਡਾਕਟਰ, ਆਤਰਾ ਹੀ ਨਹੀਂ ਵੱਛੀ।
ਸਹੀ ਗੱਲ ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਹੈ?
ਦੇ ਫੇਸ ਦੀ ਕੁਆਲਿਟੀ। ਇਹ ਡਾਕਟਰ 35-36 ਕਿਲੋ ਦੱਸਿਆ ਹੈਗਾ।
ਝੋਲੀ ਦਿਖਾ ਦੇ ਬਾਈ, ਬਹੁਤ ਚੰਗੇ ਰਿਕਾਰਡ ਦੀ ਆ, ਝੋਲੀ ਦੇਖੋ ਲੈ। ਕਿਆ
ਆ ਡਾਕਟਰ ਮਾੜਾ ਨਿਸ਼ਾਨ ਜ਼ਿਆਦਾ ਹੈਗਾ ਇਹਦੇ।
ਕੋਈ ਚੱਕਰ ਨਹੀਂ, ਉਹ ਤਾਂ ਵਿਚਾਰੇ।
ਉਹ ਡਾਕਟਰ ਐ ਨਹੀਂ ਵੱਛੀਆਂ ਸੀਲ ਐ ਇਕੱਠੀਆਂ ਜਿਹੀਆਂ ਹੋਈ ਜਾਣਗੀਆਂ।
ਸਹੀ ਗੱਲ।
ਬਾਕੀ ਦੇ ਡਾਕਟਰ ਖੜਨੇ ਲੱਤਾਂ ਦੀ ਸਟ੍ਰੇਟ ਉਹ ਵੀ ਦੇਖ।
ਦੇਖ ਹਨਾ ਕਿੰਨਾ ਚੰਗਾ ਕਰਮ ਵਾਲੀ।
ਦੇ ਡਾਕਟਰ ਇਥੋਂ ਚੌੜਾਈ ਦੇਖ ਕਿੰਨੀ ਆ। ਆਹ ਉਹ ਚੀਜ਼ਾਂ ਡਾਕਟਰ, ਲੱਤਾਂ ਲੁੱਤਾਂ ਦੀ ਸਿੱਧੀ। ਤੇ ਕੱਦ ਦੇਖ ਡਾਕਟਰ ਕਿੱਦੇ ਮਤਲਬ ਗਾਂ, ਮਤਲਬ ਕਿੱਦੇ ਕੱਦ ਕਰਨਾ ਡਾਕਟਰ ਵੱਛੀ ਨੇ, ਫੁੱਲ ਕਰਨਾ ਕਿੱਦੇ ਵੱਛੀ ਨੇ ਸੂਣਾ ਹੈਗਾ।
ਸਹੀ ਗੱਲ ਆ ਬਾਈ।
ਦੇ ਡਾਕਟਰ ਖੜੀ ਖੁੜੀ ਦੇਖ ਵੱਛੀ।
ਖੜਨੀ ਖੁੜਨੀ ਕਿਸੇ ਪਾਸੋਂ ਯਾਰ ਵੱਛੀ ਹੱਥ ਧਰਾਈ ਨਹੀਂ ਕਿ ਨਹੀਂ ਬਾਈ?
ਇਧਰ ਡਾਕਟਰ ਲੰਬੀ ਲੰਬੀ ਚੈੱਕ ਕਰਾ ਦੇ ਵੀਰੇ।
ਬਾਕੀ ਜਾਣ ਸਾਰ ਸੀਮਨ ਲੈ ਲਓ, ਕੋਈ ਸਮਾਂ ਨਹੀਂ ਖਰਾਬ ਹੋਣਾ, ਕੋਈ ਮੰਨ ਕੇ ਚੱਲ ਖੁਰਾਕ ਦੀ ਨਹੀਂ ਲੋੜ ਹਨਾ ਬਾਈ।
ਸੀਮਨ ਦਾ ਡਾਕਟਰ ਜਾਣ ਸਾਰ ਲੈਣਾ ਡਾਕਟਰ, ਐ ਖੜੀ ਆ ਵੱਛੀ, ਆਪਾਂ ਕੱਦ ਚੈੱਕ ਕਰਾ ਦਈਏ।
ਕੱਦ ਦਾ ਅੰਦਾਜ਼ਾ ਲਾਇਓ ਬਾਈ ਦਾ 6 ਫੁੱਟ ਕੱਦ।
6 ਫੁੱਟ ਕੱਦ ਆ ਡਾਕਟਰ, ਹੁਣੇ ਦੇਖ ਵੱਛੀ ਦਾ ਕੱਦ।
ਸਹੀ ਗੱਲ ਆ ਬਾਈ, ਕਿਆ
ਕਿੰਨਾ ਹੈਗਾ।
ਦੇਖ। ਤੋਰ ਦੇ ਬਾਈ ਮਾੜੀ ਜੀ ਵੱਛੀ, ਕਿਆ ਬਾਤ ਆ, ਚੰਗੇ ਰਿਕਾਰਡ ਦੀ ਆ। ਸੀਮਨ ਦੀ ਡਿਟੇਲ ਵੀ ਬਾਈ ਕਹਿੰਦਾ ਸਾਰੀ ਮਿਲ ਜੂ, ਕੋਈ ਚੱਕਰ ਹੀ ਨਹੀਂ।
ਡਾਕਟਰ ਸੀਮਨ ਬੱਚੇ ਆਪ ਹੀ ਮੂੰਹੋਂ ਹੀ ਬੋਲਦੇ ਉਹ ਵੀ, ਕਹਿਣ ਦੀ ਲੋੜ ਨਹੀਂ ਬਾਹਲਾ ਬੱਚਿਆਂ ਬਾਰੇ।
ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ।
ਦੋਨੇ ਵੱਛੀਆਂ ਡਾਕਟਰ ਰੱਸੇ ਦਾ ਕਰਦੀਆਂ ਆ, ਤੁਰਦੀਆਂ ਨਹੀਂ ਆ।
ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਜਾਇਜ਼ ਹੋ?
ਮੁੱਲ ਡਾਕਟਰ ਜਮਾਂ ਜਾਇਜ਼ ਹੋਣਗੇ ਵੱਛੀਆਂ ਇਸ ਹਿਸਾਬ ਨਾਲ।
ਓਕੇ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ। ਬਰੀਡ ਫੁੱਲ ਆ ਬਾਈ।
ਬਰੀਡ ਬਰੂਡ ਡਾਕਟਰ ਜਮਾਂ ਇੱਕ ਨੰਬਰ ਲੱਗੀ ਆ ਵੱਛੀ ਨੂੰ।
ਵੱਡੀ ਗੱਲ ਦੰਦੋਂ ਖੀਰੀ ਆ, ਸੀਮਨ ਦੇ ਕਾਬਲ ਆ।
ਦੇ ਡਾਕਟਰ ਫੇਸ ਕੁਆਲਿਟੀ ਇਹਦੀ ਵੀ।
ਖੜਨੀ ਖੁੜਨੀ ਵੱਛੀ ਦੀ ਚੈੱਕ ਕਰ ਲੈ, ਕਿਆ ਬਾਤ।
ਫੇਸ ਫੂਸ ਦੇਖ ਲੱਗਿਆ, ਬੋਦੀ ਵਾਲੀ ਡਾਕਟਰ ਵੱਛੀ ਹੈਗੀ। ਬਾਕੀ ਡਾਕਟਰ ਸਾਈਜ਼ ਬਹੁਤ ਡਬਲ ਆ ਵੱਛੀ ਦਾ, ਐ ਨਹੀਂ ਕੋਈ ਨਿੱਕੀ ਜਿਹੀ ਹੈਗੀ।
ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ ਕਿ ਨਹੀਂ?
ਹਾਂ, ਪਲੀਆਂ ਨੇ ਡਾਕਟਰ ਦੋਨੇ ਵੱਛੀਆਂ, ਐ ਨੀ ਕੋਈ ਲਿੱਸੀਆਂ ਲਾਵੀਆਂ ਆਈਆਂ।
ਰੱਸੇ ਡਾਕਟਰ ਪਸ਼ੂ ਦੱਸ ਦਿੰਦਾ, ਉਹ ਰੱਸੇ ਤੇ ਤੁਰਦੀਆਂ ਨਹੀਂ ਖੁੱਲੀਆਂ ਆਈਆਂ ਕਰਕੇ ਬੱਚੀਆਂ।
ਸਹੀ ਗੱਲ ਆ ਬਈ, ਸਹੀ ਗੱਲ ਆ।
ਬਾਕੀ ਫੇਸ ਦੇਖ ਡਾਕਟਰ ਲੱਗਿਆ ਬੱਚੀ ਨੂੰ।
ਪਿੱਛੇ ਤੋਂ ਪੁੜਾ ਦੇਖ ਕਿ ਨਹੀਂ?
ਪੂਰਾ ਪੜਾ ਡਾਕਟਰ ਬਾਹਲਾ ਨਹੀਂ ਚੰਗਾ ਤੇ ਚੜਾਈ ਚੜੂਈ ਆ ਬੱਚੀਆਂ ਦੀ।
ਝੋਲੀ ਝੋਲੀ ਚਾਰ ਥਣ ਬਈ, ਓਕੇ ਆ ਬਈ।
ਬਾਕੀ ਡਾਕਟਰ ਲੈ ਝੋਲੀ ਨੂੰ।
ਝੋਲੀ ਵੀ ਇੱਕ ਨੰਬਰ ਆ।
ਦੇ ਥਣ ਵੀ ਡਾਕਟਰ ਨਾਲ ਗੁਲਾਬੀ ਲੱਗਿਆ ਦੋਨੇ ਬੱਚੀਆਂ ਨੂੰ।
ਸਹੀ ਆ।
ਬਾਕੀ ਡਾਕਟਰ ਦੇਖ ਇਧਰ ਲੰਬੀ ਲੰਬੀ ਤੇ ਫੇਸ ਕੁਆਲਿਟੀ ਬੱਚੀ ਦੀ ਕਿੰਨੀ ਆ। ਕੱਦ ਕੰਨੇ ਡਾਕਟਰ ਦੇ ਫੁੱਲ ਸਾਈਜ਼ ਹੈਗਾ, ਹੁਣ 11 ਮਹੀਨਿਆਂ ਦੀ ਬੱਚੀ ਦਾ ਐਡਾ ਕੱਦ ਹੁੰਦਾ ਨਹੀਂ।
ਸਹੀ ਗੱਲ ਆ ਬਈ।
ਦੰਦੋਂ ਜਮਾ ਰਹੀ ਨਾਲ ਖੀਰੀ ਆ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।